ਮਤਲਬ ਕਿ ਉਹ ਸ਼ੇਪ ਦੀ ਹਵੇਲੀ ਆ ਵੀ ਜਿੰਨਾ ਸਮੁੰਦਰੀ ਜਹਾਜ਼ ਹੁੰਦਾ ਉਹ ਥੱਲੇ ਹੁੰਦਾ ਵਾ, ਤੇ ਓਨੀ ਇਹ ਕਹਿੰਦੇ ਥੱਲੇ ਵੀ ਬਣੀ ਹੋਈ ਆ। ਤੇ ਨਾਮ ਹੁਣ ਮੈਂ ਤੇਰਾ ਕਿਹੜਾ ਲਵਾਂ, ਠੀਕ ਆ, ਉਹ ਲਵਾਂ ਜਾਂ ਕਿਹੜਾ ਉਰਫ ਲਵਾਂ ਆਪਾਂ ਤਾਂ ਵੈਸੇ। ਤੇ ਬਾਈ ਆਪਣੀ ਵੇਟ ਵੀ ਕਰ ਰਿਹਾ, ਪਿਛਲੀ ਵਾਰੀ ਯਾਰ ਵੀਡੀਓ ਨਹੀਂ ਬਣੀ ਹੈਗੀ। ਤੇ ਸੀਟਾਂ ਦਾ ਮੂਹਰੇ ਯਾਰ ਸ਼ੀਸ਼ਾ ਸ਼ੂਸ਼ਾ ਇਹਦਾ ਹੈਲੀਕਾਪਟਰ ਦਾ ਹੈ ਹੀ ਨਹੀਂ, ਸੀਟਾਂ ਦੋ ਨੇ, ਨਾ ਇਹਦਾ ਸਟੀਅਰਿੰਗ ਆ, ਨਾ ਕੋਈ ਮੀਟਰ ਮੂਟਰ ਆ। ਪਹੁੰਚ ਚੁੱਕੇ ਆਪਾਂ ਚੰਡੀਗੜ੍ਹ, ਥੋੜ੍ਹਾ ਜਿਹਾ ਅੱਗੇ ਆ, ਮੋਹਾਲੀ ਆ ਗਏ ਆਪਾਂ। ਹਾਂਜੀ, ਸਮਾਂ ਹੋ ਚੁੱਕਿਆ ਜੀ ਸਵੇਰ ਦੇ 7:45 ਤੇ ਤਰੀਕ ਹੈਗੀ ਹੈ 24 ਨਵੰਬਰ, ਦਿਨ ਸੋਮਵਾਰ। ਆਪਣਾ ਨਵਾਂ ਸਫ਼ਰ ਸਟਾਰਟ ਹੋ ਰਿਹਾ ਜੀ ਪਿੰਡ ਖੇੜੇ ਤੋਂ ਪਰਬਤਾਂ ਵੱਲ, ਜਾਣੀ ਦੀ ਪੰਜਾਬ ਟੂ ਹਿਮਾਚਲ। ਤੇ ਆਹ ਆਪਣਾ ਚੈਨਲ ਆ ਤੇ ਸਮਾਨ ਆਪਣਾ ਰੈਡੀ ਆ। ਤੇ ਆਪਾਂ ਲੁਧਿਆਣੇ ਆ ਗਏ ਸੀ ਇੱਕ ਰਾਤ ਪਹਿਲਾਂ, ਮਿੱਤਰ ਨੂੰ ਆਪਣੇ ਨਾਲ ਜਿਹੜਾ ਜਾਣਾ ਉਹਨੂੰ ਮਿਲਣਾ। ਤੇ ਆਹ ਆਪਣਾ ਲੋਗੋ ਲੱਗਿਆ ਹੋਇਆ ਤੇ ਸਾਈਕਲ ਪੂਰਾ ਆਪਣਾ ਓਕੇ ਆ ਜੀ ਪੂਰਾ। ਤੇ ਬਾਕੀ ਚਾਹ ਪਾਣੀ ਪ੍ਰਸ਼ਾਦਾ ਛਕ ਲਿਆ, ਕਰਦੇ ਆ ਆਪਾਂ ਰਸਤੇ 'ਚ ਗੱਲਬਾਤ ਜਾ ਕੇ ਬਾਕੀ। ਹਾਂਜੀ, ਇੱਕ ਨਵੀਂ ਸਵੇਰ ਵਿੱਚ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਜਿਵੇਂ ਦੱਸਿਆ ਸੀ, ਆਪਾਂ ਪੋਸਟਰ ਪਾਇਆ ਸੀ, ਆਪਣਾ ਇੱਕ ਨਵਾਂ ਜਿਹੜਾ ਵਾ ਟੂਰ ਸਟਾਰਟ ਹੋਇਆ ਜੀ ਹਿਮਾਚਲ ਦਾ। ਇਹ ਆਪਾਂ ਜਿਹੜਾ ਟੂਰ ਆ, ਇਹ ਆਪਾਂ ਇੱਕ ਸੀਰੀਜ਼ ਵਿੱਚ ਕਰਾਂਗੇ ਵੀ ਥੋੜ੍ਹਾ ਥੋੜ੍ਹਾ 10-10, 15-15 ਦਿਨ ਕਰਕੇ ਸਾਰਾ ਹਿਮਾਚਲ ਕਵਰ ਕਰਾਂਗੇ ਆਪਾਂ। ਤੇ ਅਸੀਂ ਦੋਰਾਹਾ ਹੋ ਕੇ, ਲੁਧਿਆਣੇ ਤੋਂ ਚੱਲਿਆ ਸੀ ਅੱਜ ਮੈਂ, ਦੋਰਾਹਾ ਹੋ ਕੇ ਅੱਗੇ ਬੀਜੇ ਕੋਲੇ ਇੱਕ ਆਪਣਾ ਖੜ੍ਹ ਗਏ, ਉੱਥੇ ਵੀਰਾ ਮਿਲ ਗਿਆ ਇੱਕ ਆਪਾਂ ਨੂੰ ਬਾਈ। ਅਸੀਂ ਅਜੇ ਰੋਟੀ ਪਾਣੀ ਚਲੋ ਇੱਕ ਅੱਧੀ ਖਾ ਲਈ ਸੀਗੀ, ਉਹ ਬਾਈ ਕੇਲੇ ਫੜਾ ਗਿਆ ਤੇ ਨਾਲ ਉਹ ਖੜ੍ਹਾ ਆਪਣਾ ਬਾਈ ਦੂਜਾ ਪੰਜਾਬੀ ਮੁਸਾਫਰ ਫਰੀਦਕੋਟ ਤੋਂ, ਪਿੰਡ ਭਲੂਰ। ਉਹਨਾਂ ਦਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰਿਓ, ਪੰਜਾਬੀ ਮੁਸਾਫਰ। ਤੇ ਉਹ ਬਾਈ ਸਿਓ ਦੇ ਗਿਆ ਥੋੜ੍ਹੇ ਜਿਹੇ ਤੇ ਕੇਲੇ ਦੇ ਗਿਆ। ਤੇ ਸਾਨੂੰ ਐਂ ਹੁੰਦਾ ਥੋੜ੍ਹਾ ਜਿਹਾ ਵੀ ਭਾਰ ਆ ਜਿਹੜਾ ਉਹ ਘੱਟ ਚੱਕੀਏ, ਵੀ ਰਸਤੇ 'ਚੋਂ ਨਾ ਜਿਵੇਂ ਓਨਾ ਓਨਾ ਕੁ ਲਈਏ ਤੇ ਖਾਈ ਜਾਈਏ ਥੋੜ੍ਹਾ। ਚੱਲ ਬਾਈ ਉਹਨੇ ਵੀਰੇ ਨੇ ਕਈ ਵਾਰੀ ਕਿਹਾ, ਇੱਥੋਂ ਆਪਣੇ ਏਰੀਏ ਦਾ ਹੀ ਸੀਗਾ। ਤੇ ਥੋੜ੍ਹਾ ਚਲੋ ਵਿਚਾਰਾ ਲਿਫਾਫਾ ਇੱਕ ਇੱਧਰ ਟੰਗਤਾ, ਇੱਕ ਉੱਧਰ ਟੰਗਤਾ। ਤੇ ਬਾਕੀ ਬਾਈ ਆਪਣੇ ਨਾਲ ਇਹ ਤੁਸੀਂ ਜਾਣਦੇ ਹੋ, ਫਰੀਦਕੋਟ ਰੈਲੀ ਤੇ ਆਪਾਂ ਮਿਲੇ ਸੀਗੇ, ਪੰਜਾਬੀ ਮੁਸਾਫਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕਿਵੇਂ ਅਸੀਂ 30 ਕਿਲੋਮੀਟਰ ਆ ਗਏ, 40 ਆ ਗਏ?
40 ਆ ਗਏ ਬਾਈ।
ਹਾਂ, 40 ਕੁ ਆ ਗਏ ਤਕਰੀਬਨ। ਤੇ ਆਪਣੇ ਮਾਈਕ ਖਰਾਬ ਹੋ ਗਏ ਸੀ, ਤੁਹਾਨੂੰ ਪਤਾ, ਉਹ ਥੋੜ੍ਹਾ ਜਿਹਾ ਟਾਂਕਾ ਹਿੱਲ ਗਿਆ, ਪਤਾ ਨਹੀਂ ਹੁਣ ਕਿਵੇਂ ਆ, ਉਹ ਚੱਲਦਾ ਨਹੀਂ ਤੇ ਬਾਈ ਵਾਲੇ ਲਾਇਆ ਹੋਇਆ ਮੈਂ, ਆਪਾਂ ਬਾਅਦ ਚੋਂ ਨਵੇਂ ਲਵਾਂਗੇ, ਹਜੇ ਆਪਾਂ ਇਹਦੇ ਨਾਲ ਹੀ ਕੰਮ ਸਾਰਾਂਗੇ। ਤੇ ਆਪਾਂ ਹੁਣ ਚੱਲਦੇ ਹਾਂ ਜੀ ਅੱਗੇ ਫਤਿਹਗੜ੍ਹ ਸਾਹਿਬ, ਪਹਿਲਾਂ ਦੋ ਦੋ ਹੱਥ ਕੇਲਿਆਂ ਨਾਲ ਕਰ ਲਈਏ।
<laughs> ਸਹੀ ਗੱਲ ਆ।
ਤੇ ਉਦੋਂ ਬਾਅਦ ਫਿਰ ਆਪਾਂ ਅੱਗੇ ਚੱਲਦੇ ਹਾਂ, ਗੱਲਬਾਤ ਬਾਕੀ ਕਰਦੇ ਹਾਂ। ਸਫ਼ਰ ਨਾਲ ਜੁੜੇ ਜੀ, ਜੁੜੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ ਤੇ ਆਪਣੇ ਜਿੰਨੇ ਵੀ ਤੁਹਾਡੇ ਜਾਣਕਾਰ ਨੇ, ਦੋਸਤ ਨੇ, ਮਿੱਤਰ ਨੇ, ਰਿਸ਼ਤੇਦਾਰ ਨੇ, ਉਹਨਾਂ ਨਾਲ ਮਾੜੀ ਮੋਟੀ ਵੀਡੀਓ ਲਿੰਕ ਭੇਜ ਦਿਆ ਕਰੋ। ਦੇਖਣ ਨਾ ਦੇਖਣ, ਪਰ ਤੁਸੀਂ ਨਾ ਆਪਦਾ ਕੰਮ ਪਹਿਲਾਂ ਨਿਬੇੜ ਦਿਆ ਕਰੋ। ਪਿਛਲੇ ਟੂਰ ਤੇ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ, ਇਸ ਟੂਰ ਤੇ ਵੀ ਉਦਾਂ ਹੀ ਆਪਣਾ ਜਿਹੜਾ ਪਿਆਰ ਦਿੰਦੇ ਰਹੋ ਜੀ, ਸਫ਼ਰ ਨਾਲ ਜੁੜੇ ਰਹੋ। ਹਾਂਜੀ, ਆਪਾਂ ਆ ਗਏ ਸੀਗੇ ਜੀ ਮੇਨ ਰੋਡ ਤੋਂ ਥੱਲੇ ਉਤਰ ਕੇ ਖਾਨਪੁਰ ਵਿੱਚ ਦੀ ਹੋ ਗਏ ਸੀਗੇ। ਆਪਾਂ ਟੋਡਰਮੱਲ ਹਵੇਲੀ ਬਾਈ ਹੁਣਾਂ ਨੂੰ ਦਿਖਾਉਣੀ ਸੀਗੀ ਤੇ ਬਾਈ ਆਪਣੀ ਵੇਟ ਵੀ ਕਰ ਰਿਹਾ। ਪਿਛਲੀ ਵਾਰੀ ਯਾਰ ਵੀਡੀਓ ਨਹੀਂ ਬਣੀ ਹੈਗੀ ਤੇ ਅੱਜ ਸੁੱਖ ਨਾਲ ਅੱਜ ਤਿੰਨ ਗੁਰਵਿੰਦਰ ਇਕੱਠੇ ਹੋ ਗਏ ਬਾਈ। ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ ਆ, ਇਹ ਵੀ ਬਾਈ ਗੁਰਵਿੰਦਰ ਆਪਣਾ ਵੀ ਤੇ ਬਾਈ ਦਾ ਵੀ। ਤੇ ਇਹਦਾ?
ਇਹ ਤੇਗਵੀਰ ਸਿੰਘ।
ਤੇਗਵੀਰ ਸਿੰਘ। ਕਿਵੇਂ ਆ ਤੇਗਵੀਰ ਸਿੰਘ?
ਇਹ ਹੁਣ ਸੀਗਾ ਘਰ।
ਵਧੀਆ। ਕਿਆ ਬਾਤਾਂ ਨੇ।
ਫਿਰ ਮੈਂ ਇਹਨੂੰ ਦੱਸਿਆ, ਮੈਂ ਕਿਹਾ ਮੇਰੇ ਫਰੈਂਡ ਆ ਰਹੇ ਆ।
ਅੱਛਾ।
ਬਈ ਉਹ ਸਾਈਕਲ ਤੇ ਉਹਨਾਂ ਨੇ ਹਿਮਾਚਲ ਜਾਣਾ।
ਤੇ ਕਰਦੇ ਆ ਗੱਲਬਾਤ, ਖੜਾਉਨੇ ਆ।
ਹਿਮਾਚਲ? ਹਾਂ।
ਹਾਂਜੀ, ਚਾਹ ਪਾਣੀ ਆਪਾਂ ਪੀਣਾ ਨਹੀਂ ਹੈਗਾ ਤੇ ਬਾਈ ਨੂੰ ਮਿਲ ਲਏ ਤੇ ਗੱਲਬਾਤ ਬਸ ਇੰਨੀ ਕੁ ਕਰਨੀ ਸੀਗੀ। ਆਪਾਂ ਹੁਣ ਤੁਹਾਨੂੰ ਪਤਾ ਹਵੇਲੀ ਦੇਖਣੀ ਆ, ਜਿਹੜੀ ਦੀਵਾਨ ਟੋਡਰਮੱਲ ਹਵੇਲੀ ਸੀ, ਆਪਾਂ ਪਹਿਲਾਂ ਦੇਖੀ ਹੋਈ ਆ ਵੈਸੇ, ਤੇ ਆਹ ਬਾਈ ਨੂੰ ਆਪਾਂ ਦਿਖਾਉਣੀ ਸੀ। ਤੇ ਮੈਂ ਫੇਰ ਕਹਿੰਦਾ ਯਾਰ, ਇਹਦੇ ਵਾਲਾ ਵੀ ਚੈਨਲ ਬਾਈ ਕਰ ਲਿਓ, ਕੀ ਕਹਿੰਦੇ ਹੁੰਦੇ ਨੇ ਉਹ, ਸ਼ੱਕਰਪਾਰਾ।
ਸ਼ੱਕਰਪਾਰਾ ਕਰ ਲਓ।
ਸ਼ੱਕਰਪਾਰਾ ਸਬਸਕ੍ਰਾਈਬ ਕਰ ਲਿਓ। ਤੇ ਦੇਖਦੇ ਆ ਉਦੋਂ ਬਾਅਦ ਫਤਿਹਗੜ੍ਹ ਸਾਹਿਬ ਤੁਹਾਨੂੰ ਦਰਸ਼ਨ ਇੱਕ ਵਾਰੀ ਫੇਰ ਕਰਾਉਨੇ ਆ। ਆਪਾਂ ਪਹਿਲਾਂ ਵੀ ਕਰਵਾਏ ਸੀ ਪਿਛਲੇ ਮਹੀਨੇ ਤੁਹਾਨੂੰ, ਤੇ ਦਰਸ਼ਨ ਮੇਲਾ ਕਰਾਉਨੇ ਆ। ਤੇ ਬਾਕੀ ਠਹਿਰ ਦੇ ਕਿੱਥੇ ਹੋਣੀ ਆ ਉਹ ਅੱਜ ਕੋਈ ਪਤਾ ਨਹੀਂ ਆਪਾਂ ਨੂੰ। ਤੇ ਬਾਕੀ ਆਪਣਾ ਬੈਚ ਕਿਹੜਾ ਸੀਗਾ?
2006।
2006 ਤੋਂ 2009 ਬੈਚ ਫਤਿਹਗੜ੍ਹ ਸਾਹਿਬ, 14, 15, 16 ਸਾਲ ਹੋ ਗਏ।
16 ਸਾਲ।
16 ਸਾਲ ਪਹਿਲਾਂ ਇੱਥੇ ਅਸੀਂ ਦੇਖ ਲਾ ਬਾਈ ਪੜ੍ਹਦੇ ਸੀਗੇ ਬੰਦਾ ਸਿੰਘ ਬਹਾਦਰ ਕਾਲਜ ਵਿੱਚ।
19 ਸਾਲ ਹੀ ਹੋ ਚੱਲੇ।
19, ਹਾਂ, ਪੜ੍ਹਦੇ ਨੂੰ, ਹਾਂ, 6 ਤੋਂ ਲਾਇਆ ਹੈ ਨਾ। ਹਾਂ, ਇਹ ਤਾਂ ਬਹੁਤ ਹੋ ਗਏ ਯਾਰ, 19 ਸਾਲ ਹੋ ਗਏ ਬਾਈ, ਦੇਖ ਲਾ। ਤੇ ਬਾਈ ਨੂੰ ਮਿਲ ਕੇ ਜਾਂਦੇ ਹੁੰਦੇ ਆ ਜਦੋਂ ਇੱਥੇ ਆਉਂਦੇ ਆ, ਉਦਣ ਵੀ ਮਿਲ ਕੇ ਗਏ ਸੀ। ਫਿਰ ਅਸੀਂ ਆਹ ਸ਼ਾਰਟਕਟ ਲੈ ਲਿਆ, ਮੈਂ ਕਿਹਾ ਵੀ ਇੱਧਰ ਦੀ ਚੱਲਦੇ ਆ। ਚੱਲ ਅੱਜ ਬਹੁਤ ਬਹੁਤ ਧੰਨਵਾਦ, ਠੀਕ ਆ ਨਾ, ਮਿਲਦੇ ਆ। ਚਾਹ ਨੂੰ ਜ਼ੋਰ ਨਹੀਂ ਲਾਉਂਦਾ ਸੀ, ਜ਼ਿਆਦਾ ਜ਼ੋਰ ਲਾਉਂਦਾ ਸੀ ਥੋੜ੍ਹਾ ਜਿਹਾ। ਚਾਹ ਨਹੀਂ ਪੀਣੀ ਯਾਰ, ਚਾਹ ਹੁਣ ਘਟਾਉਣੀ ਆ। ਪਹਿਲਾਂ ਰਾਜਸਥਾਨ ਟੂਰ ਤੇ ਬਹੁਤ ਜ਼ਿਆਦਾ ਚਾਹ, ਬਹੁਤ ਜ਼ਿਆਦਾ। ਨਹੀਂ ਯਾਰ, ਦੁੱਧ ਨਹੀਂ ਬਾਈ।
ਮੈਂ ਵੀ ਨਹੀਂ ਪੀਂਦਾ।
ਨਹੀਂ, ਚਾਹ ਨਹੀਂ, ਬਸ ਉੱਥੇ ਪ੍ਰਸ਼ਾਦਾ ਛਕਦੇ ਆ ਇੱਕ ਅੱਧਾ ਤੇ ਫਿਰ ਆਪਾਂ ਅੱਗੇ ਚੱਲਦੇ ਆ। ਠੀਕ ਆ ਜੀ, ਓਕੇ, ਧੰਨਵਾਦ। ਕਾਹਨੂੰ ਟਲਦੇ ਨੇ, ਲੈ ਹੀ ਆਏ ਘਰੇ ਆਪਾਂ ਨੂੰ, ਹੈ ਚਾਹ ਪਾਣੀ, ਪਿੰਨੀਆਂ, ਬਰਫੀ, ਪਕੌੜੀਆਂ। ਤੇ ਆਪਾਂ ਚਾਹ ਪਾਣੀ ਛਕ ਕੇ ਨਾ ਥੋੜ੍ਹਾ ਜਿਹਾ ਕੋਠੇ ਤੇ ਆਏ ਸੀ ਇੱਧਰ ਗੁਰਵਿੰਦਰ ਕੇ ਬਾਈ ਦੇ, ਤੇ ਹਵੇਲੀ ਇੱਧਰ ਹੈਗੀ। ਤੇ ਉਹ ਸਾਹਮਣੇ ਜਿਹੜਾ ਦਿਖ ਰਿਹਾ ਵਾ ਆਹ ਵਾਲਾ, ਆਹ ਫਤਿਹਗੜ੍ਹ ਸਾਹਿਬ ਦਾ ਨਿਸ਼ਾਨ ਸਾਹਿਬ ਆ ਗਿਆ, ਆਹ ਸਟੇਸ਼ਨ ਆ ਗਿਆ। ਤੇ ਉਹ ਜੀ ਜਿਵੇਂ ਆਪਾਂ ਕਹਿੰਦੇ ਨੇ ਮੁਸਲਿਮ ਭਾਈਚਾਰੇ ਇਹਨਾਂ ਦਾ ਨਾ ਜਿਵੇਂ ਮੱਕਾ ਵਾ, ਇਹ ਦੂਜੇ ਨੰਬਰ ਤੇ ਕਹਿੰਦੇ ਪਤਾ ਨਹੀਂ ਆਉਂਦਾ ਵਾ। ਤੇ ਇਹ ਦੂਜੇ ਨੰਬਰ ਤੇ ਆਉਂਦਾ ਗੁਰਵਿੰਦਰ ਜਿਹੜਾ ਆਹ ਸਾਹਮਣੇ? ਹਾਂ, ਦੂਜੇ ਨੰਬਰ ਤੇ। ਤੇ ਇੱਥੇ ਬਹੁਤ ਹੋਰ ਕੰਟਰੀਆਂ ਤੋਂ ਵੀ ਆਉਂਦੇ ਨੇ।
ਤੇ ਸਾਰੇ ਇੰਡੀਆ 'ਚ ਤਾਂ ਚਲੋ ਆਉਂਦੇ ਹੀ ਨੇ, ਤੇ ਬਹੁਤ ਜ਼ਿਆਦਾ ਜਾਣੀ ਦੀ ਇੱਥੇ ਸਾਲ ਬਾਅਦ ਬਹੁਤ ਵੱਡਾ ਹੁੰਦਾ ਵਾ ਇਹਨਾਂ ਦਾ ਸੰਮੇਲਨ ਹੁੰਦਾ ਵਾ, ਮੇਲਾ ਲੱਗਦਾ ਵਾ। ਤੇ ਬੁਰਜ ਵੀ ਇੱਥੇ ਬਹੁਤ ਬਣੇ, ਜਿਵੇਂ ਉਹ ਪੁਰਾਣੇ ਸਮੇਂ ਸਰਹੰਦ ਦੀ ਦੀਵਾਰ ਵੇਲੇ ਆਪਾਂ ਕਹਿੰਦੇ ਆ ਨਾ, ਜਦੋਂ ਨੀਹਾਂ ਚਿਣੇ ਸਾਹਿਬਜ਼ਾਦੇ। ਤੇ ਉਹ ਦੇਖੋ ਸਾਹਮਣੇ ਬਹੁਤ ਬੁਰਜ ਨੇ ਇੱਥੇ, ਜਿਵੇਂ ਉਹ ਆ ਗਿਆ ਇੱਕ, ਉਹ ਪਿੱਛੇ ਦੀ ਸ਼ਾਇਦ ਤੁਹਾਨੂੰ ਨਹੀਂ ਦਿਖਦਾ ਹੋਣਾ। ਤੇ ਉੱਥੇ ਇਹ ਜਿਹੜੀ ਹਵੇਲੀ ਆ ਉਹ ਇੱਧਰ ਆ ਗਈ ਆ ਸਾਹਮਣੇ, ਉਹ ਘਰਾਂ ਦੇ ਪਿੱਛੇ। ਆਪਾਂ ਹੁਣ ਹਵੇਲੀ ਵੱਲ ਨੂੰ ਚੱਲਦੇ ਹਾਂ ਤੇ ਉਦੋਂ ਬਾਅਦ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਦੇ ਕਰਦੇ ਹਾਂ ਜੀ ਦਰਸ਼ਨ, ਨਾਲੇ ਤੁਹਾਨੂੰ ਕਰਵਾਉਂਦੇ ਹਾਂ। ਆਪਾਂ ਹਾਂਜੀ ਆ ਗਏ ਸੀਗੇ ਜੀ ਦੀਵਾਨ ਟੋਡਰਮੱਲ ਹਵੇਲੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਤੇ ਦੀਵਾਨ ਟੋਡਰਮੱਲ ਜੀ ਨੂੰ ਤੁਸੀਂ ਜਾਣਦੇ ਹੋ, ਜਿਨ੍ਹਾਂ ਨੇ ਸਾਹਿਬਜ਼ਾਦੇ ਜਿਹੜੇ ਛੋਟੇ ਸੀਗੇ ਸਰਹੰਦ ਦੀ ਦੀਵਾਰ 'ਚ ਚਿਣੇ ਸੀ, ਉਹਨਾਂ ਦੇ ਸੰਸਕਾਰ ਵਾਸਤੇ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਵਾਸਤੇ ਜਗ੍ਹਾ ਲਈ ਸੀ, ਖਰੀਦੀ ਸੀਗੀ। ਜਿਹੜੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਹੈ ਨਾ ਉਹ ਜਗ੍ਹਾ ਖਰੀਦੀ ਸੀ ਤੇ ਉੱਥੇ ਸੰਸਕਾਰ ਕੀਤਾ ਸੀਗਾ ਦੀਵਾਨ ਟੋਡਰਮੱਲ ਨੇ। ਤੇ ਇਹ ਹਵੇਲੀ ਆ, ਹਵੇਲੀ ਕਾਫੀ ਟਾਈਮ ਤੋਂ ਇਹਦਾ ਆਪਣੇ ਜਿਹੜਾ ਸੀਗਾ ਸੇਵਾ ਸੰਭਾਲ ਦਾ ਜਿਹੜਾ ਕਾਰਜ ਇੱਕ ਸੰਸਥਾ ਵਾ ਉਹਨਾਂ ਕੋਲੇ ਚੱਲ ਰਿਹਾ ਵਾ। ਉਹ ਸਾਹਮਣੇ ਇਹ ਸੰਸਥਾ ਦਾ ਨਾਮ ਹੈਗਾ ਜੀ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ। ਤੇ ਇਹ ਜਹਾਜ਼ ਹਵੇਲੀ ਜਿਹੜੀ ਸੇਵਾ ਦਾ ਮਹਾਨ ਕਾਰਜ ਕੀਤਾ ਜਾ ਰਿਹਾ ਉਹਨਾਂ ਵੱਲੋਂ, ਤੇ ਭਾਰਤ ਦੀ ਪ੍ਰਸਿੱਧ ਏਜੰਸੀ ਆ ਕੋਈ, ਤੇ ਉਹਨਾਂ ਵੱਲੋਂ ਜੀ ਇਹ ਕੀਤਾ ਜਾ ਰਿਹਾ ਵਾ ਤੇ ਉਹਨੂੰ ਸਾਂਭ ਸੰਭਾਲ ਦੀ ਮਤਲਬ ਕੀਤਾ ਜਾ ਰਿਹਾ। ਇਹ ਕਹਿੰਦੇ ਇੱਕ ਜਿੱਦਾਂ ਜਹਾਜ਼ ਹਵੇਲੀ ਹੁੰਦੀ ਆ, ਜਹਾਜ਼ ਹੁੰਦਾ ਵਾ, ਮਤਲਬ ਕਿ ਉਹ ਸ਼ੇਪ ਦੀ ਹਵੇਲੀ ਆ ਵੀ ਜਿੰਨਾ ਸਮੁੰਦਰੀ ਜਹਾਜ਼ ਹੁੰਦਾ ਉਹ ਥੱਲੇ ਹੁੰਦਾ ਵਾ, ਤੇ ਓਨੀ ਇਹ ਕਹਿੰਦੇ ਥੱਲੇ ਵੀ ਬਣੀ ਹੋਈ ਆ ਵਾ। ਤੇ ਅੰਦਰ ਤਾਂ ਜਾਣ ਨਹੀਂ ਦਿੰਦੀ ਕਿਉਂਕਿ ਲੇਬਰ ਲੂਬਰ ਲੱਗੀ ਹੋਈ ਆ। ਜਿਹੜੀਆਂ ਆਹ ਇੱਟਾਂ ਦੇਖ ਰਹੇ ਹੋ ਤੁਸੀਂ, ਆਹ ਦੇਖੋ ਇਹ ਬਹੁਤ ਪੁਰਾਣੀਆਂ ਲੱਗ ਰਹੀਆਂ ਨੇ ਇੱਟਾਂ, ਤੇ ਉਹ ਮੇਰੇ ਪਿੱਛੇ ਵੀ ਬਹੁਤ ਪਈਆਂ ਨੇ ਇੱਟਾਂ। ਤੇ ਲੇਬਰ ਦਾ ਕੰਮ ਚੱਲ ਰਿਹਾ, ਲਿਖ ਕੇ ਵੀ ਲਾਇਆ ਹੋਇਆ ਉਹਨਾਂ ਨੇ ਆਪਣੇ ਜਿਹੜੀ ਮੈਨੇਜਮੈਂਟ ਆ। ਤੇ ਤੁਸੀਂ ਆਪਾਂ ਉੱਥੇ ਨਹੀਂ ਜਾ ਸਕਦੇ, ਤੁਹਾਨੂੰ ਬੈਕ ਸੀਨ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਹਵੇਲੀ ਦਾ। ਕੰਮ ਚੱਲ ਰਿਹਾ ਵਾ, ਉਦੋਂ ਬਾਅਦ ਹੌਲੀ ਹੌਲੀ ਹੋ ਸਕਦਾ ਮਹੀਨਾ 2 ਮਹੀਨੇ ਤੱਕ ਵੀ ਇਹਨੂੰ ਖੋਲ੍ਹ ਦਿੱਤਾ ਜਾਵੇ ਵੀ ਅੰਦਰ ਜਿਹੜੇ ਨੇ ਸੰਗਤ ਆਉਂਦੀ ਆ ਉਹਨੂੰ ਉਹਨਾਂ ਨਾਲ ਦੇਖ ਸਕਦੇ ਨੇ। ਤੇ ਆਪਾਂ ਬਾਕੀ ਤੁਹਾਨੂੰ ਮੈਂ ਮਗਰੋਂ ਸਾਰਾ ਜ਼ੂਮ ਕਰਕੇ ਦਿਖਾਉਣਾ, ਤੁਸੀਂ ਆਹ ਦੇਖ ਸਕਦੇ ਹੋ। ਤੇ ਇੱਧਰ ਸੇਵਾ ਸੰਭਾਲ ਦਾ ਕੰਮ ਚੱਲੀ ਜਾਂਦਾ ਵਾ। ਤੇ ਬਾਈ ਹੁਣੀ ਦੇ ਘਰ ਦੇ ਗੁਰਵਿੰਦਰ ਦੇ ਇੱਥੇ ਜਿਹੜਾ ਆਪਣਾ ਮਿੱਤਰ ਆ ਕਲਾਸ ਫੈਲੋ, ਉਹਨਾਂ ਦੇ ਘਰ ਦੇ ਕੋਲ ਹੀ ਆ। ਆਹ ਤੁਸੀਂ ਦੇਖ ਸਕਦੇ ਹੋ ਇੱਧਰ, ਇਹਦੇ ਵਿੱਚ ਤੁਸੀਂ ਮੈਂ ਜ਼ੂਮ ਕਰਦਾ, ਆਹ ਦੇਖੋ ਇਹ ਆ ਜੀ ਦੀਵਾਨ ਟੋਡਰਮੱਲ ਹਵੇਲੀ। ਤੇ ਅੰਦਰ ਪੂਰਾ ਕੰਮ ਚੱਲ ਰਿਹਾ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਵਾ। ਤੇ ਆਪਾਂ ਇੱਥੋਂ ਹੀ ਬਸ ਇੰਨੀ ਕੁ ਵੀਡੀਓ ਤੁਹਾਨੂੰ ਜਾਣਕਾਰੀ ਜਿਹੜੀ ਸੀ ਉਹ ਦਿੱਤੀ ਆ। ਇੱਥੋਂ ਥੋੜ੍ਹਾ ਜਿਹਾ ਹੋਰ ਜ਼ੂਮ ਕਰ ਲੈਂਦੇ ਆ।
ਤੇ ਇਹ ਇੱਟਾਂ ਦੀ ਮੈਂ ਗੱਲ ਕਰਦਾ ਸੀ, ਇੱਟਾਂ ਬਹੁਤ ਪੁਰਾਣੀਆਂ ਪਈਆਂ ਨੇ ਤੇ ਇਹ ਨਹੀਂ ਪਤਾ ਵੀ ਇਹ ਕਿੰਨੀਆਂ ਕੁ ਪੁਰਾਣੀਆਂ ਨੇ, ਇਹਦੇ ਬਾਰੇ ਆਪਾਂ ਨੂੰ ਹਜੇ ਕੋਈ ਇੱਥੇ ਇਤਿਹਾਸ ਲਿਖਿਆ ਹੋਊਗਾ। ਪੁੱਛਦੇ ਹਾਂ ਬਾਈ ਜੀ ਨੂੰ, ਕਿਉਂਕਿ ਜਾਣਕਾਰੀ ਲੈ ਕੇ ਫਿਰ ਤੁਹਾਡੇ ਕੋਲੇ ਪਹੁੰਚਾਵਾਂਗੇ। ਆਪਦੇ ਕੋਲੋਂ ਆਪਾਂ ਕਹਿਤਾ ਵੀ ਇੰਨੇ ਸਾਲ ਪੁਰਾਣੀਆਂ ਨੇ, ਉਹ ਫਿਰ ਗੱਲ। ਗੁਰਵਿੰਦਰ ਵੀਰੇ, ਆਪਾਂ ਇੱਕ ਗੱਲ ਬਣਾਉਣੀ, ਜਿਹੜੀਆਂ ਇੱਟਾਂ ਪਈਆਂ ਨੇ ਇਹ ਪੁਰਾਣੀਆਂ ਨੇ ਕਿ ਜਾਂ ਨਵੀਆਂ?
ਹਾਂਜੀ, ਇਹ ਪੁਰਾਣੀਆਂ ਨੇ ਵੀਰੇ ਸਾਰੀਆਂ ਇੱਟਾਂ।
ਕਿੰਨੀਆਂ ਕੁ ਪੁਰਾਣੀਆਂ, ਉਹ ਸਮੇਂ ਦੀਆਂ?
ਇਹ ਲਾ ਲਓ ਵੀ ਉਸ ਸਮੇਂ ਦੀਆਂ ਨੇ ਇਹ, ਜਿਵੇਂ ਹੁਣ ਇਹਨਾਂ ਨੇ ਕਿਤੋਂ ਲਈਆਂ ਨੇ ਜਾਂ ਕੁਝ ਖੁਦਾਈ ਵੇਲੇ ਵਿੱਚੋਂ ਵੀ ਨਿਕਲੇ ਆਈਆਂ ਇਹ, ਹਨਾ, ਥੱਲੋਂ ਵੀ ਨਿਕਲੇ ਆਈਆਂ ਜਿਹੜੀਆਂ ਆਪਾਂ ਪਹਿਲਾਂ ਦੇਖੀਆਂ ਸੀਗੀਆਂ, ਕੁਝ ਇਹਨਾਂ ਨੇ ਹੁਣ ਲੈ ਲਈਆਂ ਵੀ ਆਪਾਂ ਜਿਵੇਂ ਹੁਣ ਸਰਹੰਦ ਚੋਂ ਕਾਫੀ ਤਾਂ।
ਅੱਛਾ, ਥੱਲਿਓਂ ਵੀ ਨਿਕਲ ਰਹੀਆਂ ਜਿਹੜੀਆਂ ਆਪਾਂ ਉਸ ਦਿਨ ਪਹਿਲਾਂ ਦੇਖੀਆਂ ਸੀਗੀਆਂ। ਅੱਛਾ, ਨਹੀਂ ਮੰਗਵਾਈਆਂ ਕਿੱਥੋਂ ਨੇ ਵੀ ਇਹ? ਅੱਛਾ ਅੱਛਾ, ਫਿਰ ਇੱਥੇ ਲੱਗਣਗੀਆਂ ਇਹ?
ਹਾਂ, ਇਹ ਹੁਣ ਸਾਰੀ ਉਰੇ ਲਾ ਰਹੇ ਨੇ। ਉਹ ਦੇਖੋ ਨਵੀਂ ਤਿਆਰ ਕਰਨ ਲੱਗੇ ਹੋਏ ਨੇ, ਇੱਥੇ ਪੁਰਾਣੀ ਇੱਟਾਂ ਔਰ ਟਾਈਲਾਂ ਲਾ ਕੇ ਉਹੀ ਪੁਰਾਣੀ ਦਿੱਖ ਦੇ ਦੇਣੀ ਇਹਨਾਂ ਨੇ।
ਅੱਛਾ, ਇਹ ਇੱਟਾਂ, ਅੱਛਾ ਅੱਛਾ, ਇਹ ਮੰਗਾਈ ਗਈ ਹੈ ਇੱਟ ਸਾਰੀ, ਹੈ ਨਾ?
ਹਾਂ,
ਇਹ ਸਾਰੀ ਸਰਹੰਦ ਤੁਹਾਨੂੰ ਪਤਾ ਪਹਿਲਾਂ ਨਾ ਪੁਰਾਣੀ ਇੱਟ ਸੀ ਸਰਹੰਦ ਦੇ ਵਿੱਚ, ਤੇ ਇਹ ਉਹੀ ਇੱਟਾਂ ਨੇ ਜੀ। ਇੱਥੇ ਕੁਛ ਖੁਦਾਈ ਚੋਂ ਵੀ ਨਿਕਲੀਆਂ ਨੇ ਤੇ ਕੁਛ ਆਲੇ ਦੁਆਲਿਓਂ ਸਰਹੰਦ ਸ਼ਹਿਰ 'ਚ ਜਿਵੇਂ ਮੰਗਵਾ ਕੇ ਇੱਥੇ ਇਹ ਜਿਹੜੀਆਂ ਸਾਰੀਆਂ ਇੱਟਾਂ ਇੱਥੇ ਹਵੇਲੀ ਦੇ ਆਲੇ ਦੁਆਲੇ ਜਿੱਥੇ ਵੀ ਉਹਨਾਂ ਕੰਮ ਚੱਲ ਰਿਹਾ ਟੁੱਟ ਭੱਜ ਆ, ਇੱਥੇ ਲਗਾਈਆਂ ਜਾਣਗੀਆਂ। ਹਾਂਜੀ, ਆਪਾਂ ਦੀਵਾਨ ਟੋਡਰਮੱਲ ਹਵੇਲੀ ਦੇਖਣ ਤੋਂ ਬਾਅਦ ਆਪਾਂ ਚਾਲੇ ਪਾਉਣੇ ਆ ਜੀ। ਆਪਾਂ ਹੁਣ ਦਰਸ਼ਨ ਮੇਲਾ ਕਰਨਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੇ। ਬਾਈ ਗੁਰਵਿੰਦਰ ਦਾ ਬਹੁਤ ਬਹੁਤ ਧੰਨਵਾਦ। ਚਾਹ ਨਹੀਂ, ਚਾਹ ਨਹੀਂ ਸੱਚ, ਕੌਫੀ ਨਾਲ ਪਿੰਨੀਆਂ, ਨਾਲ ਪਕੌੜੀਆਂ, ਭੁਜੀਆ, ਬਿਸਕੁਟ, ਹੋਰ ਪਤਾ ਨਹੀਂ ਕੀ ਕੀ ਸੀਗਾ।
ਰੋਟੀ ਰਹਿ ਗਈ ਯਾਰ।
ਤੇ ਪਿਆਰ ਢੇਰ ਸਾਰਾ, ਉਹ ਤਾਂ ਚਲੋ ਹੈਗਾ ਹੀ ਆ, ਪਿਆਰ ਹੈ ਤਾਂ ਹੀ ਤਾਂ ਆਪਾਂ ਘਰੇ ਗਏ ਆ। ਤੇ ਬਹੁਤ ਬਹੁਤ ਵੀਰੇ ਧੰਨਵਾਦ ਤੁਹਾਡਾ।
ਜਦ ਅਗਲੀ ਵਾਰ ਆਏ ਹੁਣ ਪਹਿਲਾਂ ਦੱਸ ਦਿਓ, ਫਿਰ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰਾਂਗੇ, ਚਾਹੇ ਵਾਪਸੀ ਤੇ ਕਰਾਂਗੇ।
ਹਾਂ ਨਹੀਂ, ਰੋਟੀ ਪਾਣੀ ਹਾਂ ਉਹਦੇ ਵਾਸਤੇ ਧੰਨਵਾਦ, ਪਰ ਸਾਡੇ ਕੋਲੇ ਪਰੌਂਠੇ ਹਜੇ ਪਏ ਨੇ। ਤੇ ਠੀਕ ਆ ਜੀ, ਓਕੇ, ਸਤਿ ਸ੍ਰੀ ਅਕਾਲ।
ਠੀਕ ਹੈ ਵੀਰੇ, ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਓਕੇ ਬਾਈ ਤੇਗਵੀਰ ਸਿੰਘ, ਬਾਈ ਤਾਂ ਕਰਦੇ ਯਾਰ, ਬਾਏ।
ਗੋਬਿੰਦ ਸਿਉ ਜਿਉ ਬਾਣੀ ਸੰਗ
ਤੇ ਇੱਧਰ ਬਾਹਰ ਸਾਈਕਲ ਲਾਇਆ ਸੀ ਆਪਾਂ, ਇੱਥੋਂ ਚੱਕਦੇ ਹਾਂ ਤੇ ਆਪਾਂ ਨਿਕਲਣਾ ਚੰਡੀਗੜ੍ਹ ਵੱਲ ਨੂੰ ਤੇ ਰਸਤੇ 'ਚ ਵੀ ਮਿਲਣਾ ਮਿੱਤਰਾਂ ਨੂੰ।
ਹਾਂਜੀ, ਆਪਾਂ ਫਤਿਹਗੜ੍ਹ ਸਾਹਿਬ ਦਰਸ਼ਨ ਮੇਲਾ ਜੀ ਕਰਿਆ ਜਾਂਦਾ ਸੀਗਾ। ਉਸ ਤੋਂ ਬਾਅਦ ਆਪਾਂ 2 ਕਿਲੋਮੀਟਰ ਬਾਹਰ ਆ ਕੇ 3 ਕਿਲੋਮੀਟਰ ਤਕਰੀਬਨ ਇੱਥੇ ਗੁਰਦੁਆਰਾ ਸਾਹਿਬ ਆ ਇੱਕ, ਕਿਹੜਾ ਵੀਰੇ ਗੁਰਦੁਆਰਾ ਸਾਹਿਬ ਸੀ?
ਗੰਡੂਆ ਗੁਰਦੁਆਰਾ ਸਾਹਿਬ ਹੈ ਨਾ, ਗੰਡੂਆ, ਜਿੱਥੇ ਉਹ ਪਹਿਲਾਂ ਯੁਵਰਾਜ ਸਿੰਘ ਵੀ ਮਤਲਬ ਕਿ ਕਾਫੀ ਇੱਥੇ ਆਉਂਦੇ ਸੀ ਉਹ ਪਹਿਲਾਂ, ਤੇ ਹੁਣ ਵੀ ਉਹ ਜਿਵੇਂ ਸਮਾਗਮ ਹੁੰਦਾ ਉਦੋਂ ਆਉਂਦੇ ਨੇ। ਤੇ ਆਪਾਂ ਅੱਗੇ ਇੱਕ ਮਿੱਤਰ ਨੂੰ ਹੋਰ ਮਿਲਣਾ, ਉਹਨਾਂ ਨੂੰ ਮਿਲ ਮੁਲ ਕੇ ਉੱਥੇ ਫਿਰ ਆਪਾਂ ਜਾਵਾਂਗੇ ਅੱਜ ਮੋਹਾਲੀ, ਦੇਖਾਂਗੇ ਅੰਬ ਸਾਹਿਬ ਗੁਰਦੁਆਰਾ ਜਾਂ ਫਿਰ ਸੋਹਾਣਾ ਸਾਹਿਬ ਕਿਤੇ, ਜਿਹੜਾ ਟਿਕਾਣਾ ਆਪਾਂ ਰਾਤ ਦਾ ਅੱਜ ਉੱਥੇ ਕਰਾਂਗੇ। ਬਾਕੀ ਦੇਖਦੇ ਹਾਂ ਜੇ ਕਿਤੇ ਹੋਰ ਹੁੰਦਾ ਹੋਇਆ ਉਹ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਰਸਤੇ 'ਚ ਆਪਾਂ ਜੇ ਕੋਈ ਦੇਖਣ ਵਾਲੀ ਚੀਜ਼ ਹੋਈ ਉਹ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਜਿਹੜੀ ਇਹ ਜਾਣਕਾਰੀ ਆਪਾਂ ਸਾਂਝੀ ਕਰਾਂਗੇ। ਤੇ ਆਪਣਾ ਮਿੱਤਰੋ ਮਗਰ ਕਿਸੇ ਨੇ ਆਵਾਜ਼ ਮਾਰ ਲਈ ਸੀ, ਉਹ ਬਾਈ ਉੱਧਰ ਦਰਸ਼ਨ ਦੀਦਾਰੇ ਕਰ ਰਿਹਾ ਬਾਈ ਉਹਨਾਂ ਦੇ, ਤੇ ਉਹ ਆਉਂਦਾ ਤੇ ਆਪਾਂ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਜੀ, ਸਫ਼ਰ ਨਾਲ ਜੁੜੇ ਰਹੋ। ਹਾਂਜੀ, ਆਪਾਂ ਆ ਗਏ ਸੀਗੇ ਭੂਰੇ ਦੇ ਢਾਬੇ ਤੇ, ਤੇ ਆਪਾਂ ਆਪਣੇ ਤੁਹਾਨੂੰ ਦੱਸਿਆ ਸੀਗਾ ਮਿੱਤਰ ਨੂੰ ਮਿਲਣਾ ਸੀਗਾ, ਤੇ ਉਹ ਵੀ ਪਹੁੰਚ ਚੁੱਕਿਆ ਜੀ। ਤੇ ਨਾਮ ਹੁਣ ਮੈਂ ਤੇਰਾ ਕਿਹੜਾ ਲਵਾਂ, ਠੀਕ ਆ, ਉਹ ਲਵਾਂ ਜਾਂ ਕਿਹੜਾ ਉਰਫ ਲਵਾਂ? ਆਪਾਂ ਤਾਂ ਵੈਸੇ ਇਹਨੂੰ ਜਾਨੂ ਕਹਿੰਦੇ ਆ, ਜਾਨੂ ਧਾਲੀਵਾਲ। ਤੇ ਬਾਈ ਇੱਧਰ ਬੈਠਾ, ਚਾਹ ਪਾਣੀ ਆ ਚੁੱਕਿਆ। ਤੇ ਇਹ ਬਾਈ, ਤੁਹਾਡਾ ਨਾਮ ਕੀ ਹੈ ਜੀ? ਤਰਨ। ਇੱਧਰ ਤਰਨ ਹੈ। ਤੁਹਾਡਾ ਰਿਸ਼ਤੇ 'ਚ ਕੀ ਲੱਗਦਾ? ਓਕੇ ਆ ਬਈ, ਇਹ ਛੋਟਾ ਯਾਰ ਦੋਸਤ ਆ। ਤੇ ਚਾਹ ਪਾਣੀ ਬਾਹਲਾ ਕੋਈ ਹੈ ਨਹੀਂ ਸੀਗਾ ਖਾਣ ਪੀਣ ਦਾ, ਪ੍ਰਸ਼ਾਦਾ ਛਕਿਆ ਸੀਗਾ ਫਤਿਹਗੜ੍ਹ ਸਾਹਿਬ ਤੋਂ, ਤੇ ਬਿਸਕੁਟ ਦੋ ਦੋ ਛਕ ਲਾਂਗੇ। ਪਾਵਰ ਬੈਂਕ ਹੈਗੀ ਆ ਚਾਰਜ ਕਰਨ ਵਾਲਾ ਫੋਨ। ਤੇ ਦੇਖਦੇ ਆ ਅੰਬ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਦੇ ਆ, ਉੱਥੇ ਜਾ ਕੇ ਕਰਦੇ ਆ ਮਾੜਾ ਮੋਟਾ ਗੱਲਬਾਤ, ਕਮਰਾ ਕੁਮਰਾ ਮਿਲਦਾ ਨਹੀਂ ਟੈਂਟ ਲਾਵਾਂਗੇ। ਸਫ਼ਰ ਨਾਲ ਜੁੜੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਭੂਰੇ ਦੇ ਢਾਬੇ ਤੇ ਕੁਛ ਨਾ ਜਿਹੜੀਆਂ ਵਿਰਾਸਤੀ ਇੱਥੇ ਚੀਜ਼ਾਂ ਪੁਰਾਣੀਆਂ ਸਾਂਭ ਕੇ ਰੱਖੀਆਂ ਨੇ। ਆਹ ਮੇਰੇ ਯਾਦ ਆ, ਮੈਂ ਤੇ ਮੇਰੇ ਮਿੱਤਰ ਨੇ, ਕੈਨੇਡਾ ਚਲਿਆ ਗਿਆ ਸੰਦੀਪ ਸਿੰਘ ਚਾਹਲ, ਅਸੀਂ ਨਾ ਇੱਥੇ ਫੋਟੋ ਕਰਾਈ ਸੀਗੀ। ਜੇ ਮੇਰੇ ਕੋਲ ਫੋਟੋ ਹੋਈ ਮੈਂ ਜ਼ਰੂਰ ਇਹਦੇ ਵਿੱਚ ਲਾਉਂਗਾ। ਇੱਥੇ ਸੀ, ਇਹ ਬਾਹਰ ਖੜਾ ਹੁੰਦਾ ਜਦੋਂ। ਤੇ ਆਹ ਆ ਗਿਆ ਇੱਕ ਬਾਈ, ਸਾਈਕਲ ਬਣਾਇਆ ਆ ਜੈਨ ਦੇ, ਮਰੂਤੀ ਦੇ ਟਾਇਰ ਪਾ ਕੇ, ਭੂਰੇ ਦਾ ਢਾਬਾ। ਇੱਧਰ ਜੌਂਡੀਅਰ ਖੜਾ, ਮੈਨੂੰ ਲੱਗਦਾ ਕੱਪੜਾ ਦਿੱਤਾ ਹੋਇਆ ਵਾ, ਜੌਂਡੀਅਰ ਹੀ ਆ। ਤੇ ਆਹ ਮੋਟ ਸਹੀ ਆ, ਇਹਦੇ ਵਿੱਚ ਪੂਰਾ ਫਰੇਮ ਆ ਜਾਂਦਾ। ਤੇ ਇੱਧਰ ਮੰਜਾ, ਮੈਂ ਕਹਿੰਦਾ ਕਿੰਨੇ ਜਾਣੇ ਬਹਿ ਜਾਣਗੇ ਮੰਜੇ ਤੇ? ਇਹ ਮੰਜਾ ਨੋਟ ਕਰੋ, ਇਹ ਤੇ ਬਹਿ ਜਾਣਗੇ 4 ਤੇ 10 ਕੁ ਜਾਣੇ ਤਾਂ ਬਹਿ ਹੀ ਜਾਣਗੇ ਇੱਕ ਵਾਰ 'ਚ, ਚਾਰ ਪੰਜ ਉੱਧਰ, ਚਾਰ ਪੰਜ ਇੱਧਰ, ਬਾਕੀ ਦੌਣ ਤੇ ਵੀ ਆ ਜਾਣਗੇ ਚਾਰ ਪੰਜ ਜਾਣੇ। ਤੇ ਬਾਕੀ ਉੱਧਰ ਹੈਲੀਕਾਪਟਰ ਵੀ ਖੜਾ, ਤੁਹਾਨੂੰ ਮੈਂ ਦਿਖਾਉਣਾ ਇੱਕ ਹੈਲੀਕਾਪਟਰ ਇੱਧਰ ਖੜਾ ਵਾ। ਸੀਟਾਂ ਦਾ ਮੂਹਰੇ ਯਾਰ ਸ਼ੀਸ਼ਾ ਸ਼ੂਸ਼ਾ ਇਹਦਾ ਹੈਲੀਕਾਪਟਰ ਦਾ ਹੈ ਹੀ ਨਹੀਂ। ਸੀਟਾਂ ਦੋ ਨੇ, ਨਾ ਇਹਦਾ ਸਟੀਅਰਿੰਗ ਆ, ਨਾ ਕੋਈ ਮੀਟਰ ਮੂਟਰ ਆ, ਤੇ ਪੱਖਾ ਹੈਗਾ। ਉਦਾਂ ਹੀ ਬਣਾਇਆ ਹੋਇਆ ਵਾ ਫੋਟੋ ਫੋਟੋ ਕਰਾਉਣ ਨੂੰ। ਪਿੱਛੇ ਬਾਈ ਦਾ ਕਿਆਰੀਆਂ ਕੁਰੀਆਂ ਲਾਈਆਂ ਨੇ, ਗਾਰਡਨ ਵਗੈਰਾ ਬਣਾਇਆ ਹੋਇਆ ਵਾ, ਪਿੱਛੇ ਕੁਛ ਨਹੀਂ ਹੈਗਾ। ਤੇ ਉਧਰ ਠੋਕਰ ਖੜੀ ਆ। ਤੇ ਢਾਬਾ ਇੱਧਰ ਬਾਈ ਦਾ ਭੂਰੇ ਦਾ ਰੈਸਟੋਰੈਂਟ ਆ ਨਾਲ ਆ। ਤੇ ਇੱਧਰ ਚਾਹ ਚੂਹ ਜੇ ਪੀਣੀ ਆ ਤੁਸੀਂ ਸ਼ੱਕਰ ਵਾਲੀ, ਬਾਹਰ ਪੀ ਸਕਦੇ ਹੋ। ਬਾਕੀ ਟਰੈਕਟਰ ਦੋ ਤਿੰਨ ਉੱਧਰ ਵੀ ਖੜੇ ਨੇ, ਪੁਰਾਣਾ ਸਮਾਨ ਆ ਜਿਵੇਂ ਆਹ ਘੜੇ ਘੁੜੇ, ਵਾਟਰ ਕੂਲਰ ਮਿੱਟੀ ਦੇ, ਉਹ ਵੀ ਦਿਖਾਉਣੇ ਆ। ਆ ਮਾਣੋ ਬੈਠੀ, ਬਿਸਕੁਟ ਕਿਹਨੇ ਪਾਏ ਨੇ? ਤੈਂ ਪਾਏ ਨੇ?
ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਇੱਧਰ ਇੰਜਣ ਵੀ ਖੜਾ ਆ, ਰੇਲ ਦਾ ਇੱਕ ਬਣਾਇਆ ਹੋਇਆ, ਭੱਜ ਗਈ।
ਇੱਧਰ ਗੱਡਾ ਵਾ ਜਿਹੜਾ, ਇਹ ਟੁੱਟ ਭੱਜ ਇਹਦੀ ਖਾਸੀ ਹੋਈ ਪਈ ਆ। ਆਪਾਂ ਹੁਣ ਉੱਧਰ ਚੱਲਦੇ ਹਾਂ। ਤੇ ਇੱਧਰ ਮਿੱਟੀ ਦੇ ਭਾਂਡੇ ਪਏ ਨੇ, ਤੁਹਾਨੂੰ ਦਿਖਾਉਂਦੇ ਆ ਜਾ ਕੇ। ਉਹ ਸਾਹਮਣੇ ਬਾਬਾ ਜੀ ਇੱਕ ਅੰਦਰ ਨੇ, ਉਹ ਇੱਥੇ ਇਹ ਵੇਚਦੇ ਨੇ ਆਹ ਵਾਲੇ। ਤੇ ਆਹ ਆਲਣੇ ਵਗੈਰਾ ਪਏ ਨੇ, ਆਹ ਜਿਹੜੇ ਵਾਟਰ ਕੂਲਰ ਨੇ, ਮੂਹਰੇ ਟੂਟੀਆਂ ਲਾਈਆਂ ਹੁੰਦੀਆਂ ਨੇ ਨਾ ਮਿੱਟੀ ਦੇ ਬਣਾ ਕੇ, ਉਹ ਸਿਸਟਮ ਪਿਆ। ਆਹ ਕੁੱਜੇ ਜਿਹੇ ਬਣਾਏ ਪਏ ਨੇ, ਉਹ ਗੱਲੇ ਹੁੰਦੇ ਜਿਵੇਂ ਆਪਾਂ ਪਹਿਲਾਂ ਭੰਨਦੇ ਹੁੰਦੇ ਪੈਸੇ ਪੂਸੇ ਪਾ ਕੇ ਨਾ। ਤੇ ਆਹ ਛੋਟੇ ਤੰਦੂਰ ਪਏ ਨੇ, ਆਹ ਵਰਤਮਾਨ ਪਏ ਨੇ, ਤੇ ਇੱਥੋਂ ਤੁਸੀਂ ਖਰੀਦੋ ਫਰੋਖਤ ਕਰ ਸਕਦੇ ਹੋ। ਤੇ ਇੱਕ ਆਹ ਖੜਾ ਟਰੈਕਟਰ, ਇਹ ਤੇ ਵੀ ਫੋਟੋ ਅਸੀਂ ਬਹੁਤ ਖਿਚਾਈਆਂ ਹੋਈਆਂ ਨੇ ਬਈ। ਇੱਕ ਆਹ ਪਰੇ ਖੜਾ ਆਹ ਬੈਲਾਰਸ, ਜਿਹੜੀ ਬਿੰਨੂ ਢਿੱਲੋਂ ਦੀ ਮੂਵੀ ਨਹੀਂ ਆਈ ਸੀ, ਤੁਸੀਂ ਦੇਖੀ ਹੋਊਗੀ। ਤੇ ਇਹਦੀ ਹਾਈਟ ਬਹੁਤ ਆ ਟਰੈਕਟਰ ਦੀ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਆਪਾਂ ਲੇਟ ਨਹੀਂ ਹੋਣਾ ਹੈਗਾ ਤੇ ਆਪਾਂ ਇੱਥੋਂ ਟਾਈਮ ਨਾਲ ਨਿਕਲੀਏ।
ਆਪਾਂ ਹੁਣ ਇੱਥੋਂ ਚੱਲਦੇ ਹਾਂ ਜੀ, ਜਾਣਾ ਗੁਰਦੁਆਰਾ ਅੰਬ ਸਾਹਿਬ। ਬਾਈ ਜਾਨੂ ਦਾ, ਧਾਲੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਮੈਡੀਟੇਸ਼ਨ ਉੱਥੇ ਸੈਂਟਰ, ਰੇਕੀ ਸੈਂਟਰ ਆਉਂਦੇ ਨੇ ਤੇ ਪੁਰਾਣੇ ਮਿੱਤਰ ਨੇ ਸਾਡੇ ਨਾਲ ਜੁੜੇ ਹੋਏ। ਤੇ ਚਾਹ ਪਾਣੀ ਪੀਤਾ ਵਾ ਤੇ ਬਾਕੀ ਭੁੱਖ ਭੱਖ ਹੈ ਨਹੀਂ। ਸਾਡੇ ਕੋਲ ਪਰੌਂਠੇ ਸਵੇਰ ਦੇ ਵੀ ਹੈਗੇ ਨੇ ਬੰਨੇ ਹੋਏ, ਵੈਸੇ ਚਾਰ ਪਰੌਂਠੇ ਪਏ ਨੇ ਬਾਈ ਸਾਡੇ ਕੋਲ ਯਾਰ, ਉਹ ਅਸੀਂ ਖਾਧੇ ਨਹੀਂ ਹੈਗੇ। ਉਹ ਐਂ ਫਿਰ ਓਕੇ ਹੋ ਗਿਆ। ਸਵੇਰੇ ਅਸੀਂ ਤੁਰੇ ਤੁਰੇ ਲੁਧਿਆਣਿਓਂ ਆ, ਬਾਈ ਉੱਥੇ 2 ਕਿਲੋ ਸੇਬ ਦੇ ਗਿਆ ਕੋਈ, ਉਹ ਜੀ ਉਹ ਇੱਕ ਵੀ ਨਹੀਂ ਖਾਧਾ, ਕੇਲੇ ਕੂਲੇ ਅਸੀਂ ਖਾ ਲਏ ਸੀਗੇ। ਤੇ ਇਹ ਥੋੜਾ ਜਿਹਾ ਸੰਗਦਾ ਜੀ। ਹਾਂ, ਕੱਲ ਨੂੰ ਕੰਮ ਹੋਣਗੇ, ਸਵੇਰੇ ਉੱਠ ਕੇ ਕਹਿੰਦੇ ਨੇ, ਡਾਕਟਰ ਕਹਿੰਦੇ ਨੇ ਸਵੇਰੇ ਉੱਠ ਕੇ ਸੇਬ ਖਾਓ, ਉਹ ਖਾਵਾਂਗੇ ਹੁਣ।
ਨਾ ਨਾ, ਪਰੌਂਠੇ ਕਹਿ ਰਿਹਾ ਮੈਂ।
ਅੱਛਾ ਪਰੌਂਠੇ, ਹਾਂ ਯਾਰ ਪਰੌਂਠੇ ਤਾਂ ਰਾਤ ਨੂੰ ਛਕ ਲਾਂਗੇ, ਹਾਂ ਉਹ ਕਿਹੜਾ ਖਰਾਬ ਹੁੰਦੇ ਨੇ, ਠੰਡ ਆ ਨਾ। ਠੀਕ ਆ ਜੀ, ਫਿਰ ਇੱਥੋਂ ਚੱਲਦੇ ਹਾਂ ਆਪਾਂ, ਸਫ਼ਰ ਨਾਲ ਜੁੜੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਜਾ ਕੇ ਮੋਹਾਲੀ ਗੁਰਦੁਆਰਾ ਅੰਬ ਸਾਹਿਬ।
ਇੱਕ ਇੱਥੇ ਬਾਈ ਹੁਣੀ ਚੁੰਨੀ ਨੇ, ਉਹਨਾਂ ਨੇ ਨਾ ਇੱਕ ਕੈਫੇ ਓਪਨ ਕੀਤਾ। ਬਾਈ ਗੁਰਵਿੰਦਰ ਨੂੰ ਇੱਥੇ ਨਾਲ ਮਿਲ ਗਏ, ਉਹ ਕਹਿੰਦੇ ਜ਼ਰੂਰ ਨਾ ਚਾਹੇ ਅੱਧਾ ਅੱਧਾ ਕੱਪ ਕੌਫੀ ਪੀ ਕੇ ਜਾਇਓ ਤੇ ਪਰ ਜ਼ਰੂਰ ਕੈਫੇ ਜਾ ਕੇ ਜਾਇਓ। ਬਾਈ ਨੇ ਨਾਲ ਮਾੜਾ ਮੋਟਾ ਖਾਣ ਨੂੰ ਵੀ ਦੇਤਾ, ਰੋਲ ਵਗੈਰਾ ਬਹੁਤ ਟੇਸਟੀ ਸੀਗੇ। ਇੱਥੇ ਜ਼ਰੂਰ ਦਰਸ਼ਨ ਦਿਓ। ਇਹ ਸਰਹੰਦ ਤੋਂ ਜਿਹੜਾ ਰੋਡ ਆਉਂਦਾ ਵਾ, ਇਹ ਲਾਂਡਰਾਂ ਨੂੰ ਜਾਂਦਾ, ਉਹ ਰੋਡ ਤੇ ਆ ਇਹ ਯੰਮੀ ਕੈਫੇ।
ਸ਼ਹਿਰ ਚੰਡੀਗੜ੍ਹ ਪਹੁੰਚ ਚੁੱਕੇ ਆਪਾਂ। ਚੰਡੀਗੜ੍ਹ ਥੋੜਾ ਜਿਹਾ ਅੱਗੇ ਆ, ਮੋਹਾਲੀ ਆ ਗਏ ਆਪਾਂ। ਮੋਹਾਲੀ ਦਾ ਇੱਧਰ ਬੋਰਡ ਆਪਾਂ ਨੂੰ ਦਿਖਿਆ ਜੀ, 350 ਸਾਲ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ। ਤੇ ਸਾਹਮਣੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖ ਰਿਹਾ ਹੋਵੇਗਾ, ਉਹ ਸਾਹਮਣੇ ਜੀ ਗੁਰਦੁਆਰਾ ਅੰਬ ਸਾਹਿਬ, ਉੱਥੇ ਆਪਾਂ ਰਿਹਾਇਸ਼ ਕਰਾਂਗੇ ਅੱਜ ਦੀ। ਤੇ ਆਹ ਸਾਈਕਲ ਵਾਸਤੇ ਸਪੈਸ਼ਲ ਬਣਿਆ ਹੋਇਆ ਜੀ ਜਾਣ ਨੂੰ ਗੁਰਦੁਆਰਾ ਅੰਬ ਸਾਹਿਬ। ਤੇ ਸਾਰੀ ਬਾਉਂਡਰੀ ਗੁਰਦੁਆਰਾ ਸਾਹਿਬ ਦੀ ਹੈ ਜੀ, ਬਹੁਤ ਦੂਰ ਤੱਕ ਤੁਸੀਂ ਜਿਹੜੀ ਨਿਗਾਹ ਵੱਜਦੀ ਆ। ਤੇ ਆਪਾਂ ਹੁਣ ਮੇਨ ਗੇਟ ਦੇਖਦੇ ਆ, ਇੱਧਰ ਆ ਜਾਂ ਇੱਧਰ ਆ, ਲੱਭਦੇ ਆ ਜਾ ਕੇ। ਅੱਗੇ ਆਏ ਆ ਪਰ ਆਪਾਂ ਹੋਰ ਪਾਸੇ ਦੀ ਆਏ ਆ, ਹੁਣ ਲੱਭਦੇ ਆ ਕਿੱਧਰ ਆ। ਸਾਈਕਲ ਥੱਲੇ ਖੜਾ ਕੇ ਬੰਨ੍ਹ ਕੇ ਆਪਾਂ ਇੱਧਰ ਥੱਲੇ ਆ ਬਿਲਡਿੰਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਨਾ ਇੱਕ ਇਮਾਰਤ ਆ, ਇੱਥੇ ਕਮਰਾ ਨਹੀਂ ਮਿਲਿਆ, ਇੱਥੇ ਆਪਾਂ ਸ਼ਾਇਦ ਟੈਂਟ ਲਾਵਾਂਗੇ। ਤੇ ਇੱਧਰ ਇਹ ਹਾਲ ਵਗੈਰਾ ਹੈਗਾ, ਇੱਧਰ ਫੁੱਲ ਪਿਆ ਵਾ, ਭਰਿਆ ਪਿਆ, ਇਹਦੇ ਵਿੱਚ ਸਿਸਟਮ ਹੈ ਨਹੀਂ ਪੈਣ ਨੂੰ। ਇੱਥੇ ਗੱਦੇ ਕੱਢ ਲਏ ਆਪਾਂ, ਇੱਥੇ ਦੇਖਦੇ ਹਾਂ, ਪੁੱਛਣ ਗਿਆ ਗੁਰਵਿੰਦਰ ਬਾਈ ਵੀ ਟੈਂਟ ਇੱਥੇ ਲਾ ਲਈਏ, ਫਿਰ ਆਪਾਂ ਖੋਲ੍ਹ ਲੈਣਾ, ਫਿਰ ਲਾਉਂਦੇ ਹਾਂ ਟੈਂਟ ਤੇ ਬਾਅਦ ਚੋਂ ਕਰਦੇ ਹਾਂ ਬਾਕੀ ਟੈਂਟ ਦੇ ਵਿੱਚ ਗੱਲਬਾਤ। ਆਪਾਂ ਨੂੰ ਅੱਜ ਹੀ ਉੱਥੇ ਨਾ ਟੈਂਟ ਲਾਉਣ ਨਹੀਂ ਦਿੱਤਾ ਸੀਗਾ, ਉਹ ਫਿਰ ਬਾਹਰ ਪੈਣ ਨਹੀਂ ਦਿੰਦੇ, ਤੇ ਥੱਲੇ ਇੱਕ ਬਾਬਾ ਜੀ ਨੇ ਹੋਰ ਹਾਲ ਖੋਲ੍ਹਤਾ ਸੀਗਾ। ਤੇ ਪ੍ਰਸ਼ਾਦਾ ਛਕਿਆ ਨਹੀਂ ਸੀ, ਪ੍ਰਸ਼ਾਦਾ ਆਪਣੇ ਕੋਲੇ ਆਹ ਚੱਲਦਾ ਜਿਹੜਾ ਗੁਰਵਿੰਦਰ ਘਰੋਂ ਲੈ ਕੇ ਆਏ ਸਵੇਰੇ ਹਨਾ ਲੁਧਿਆਣੇ, ਕਿਉਂਕਿ ਆਪਾਂ ਛਕਿਆ ਨਹੀਂ ਸੀਗਾ। ਰਸਤੇ ਵਿੱਚ ਫਤਿਹਗੜ੍ਹ ਸਾਹਿਬ ਪ੍ਰਸ਼ਾਦਾ ਛਕ ਲਿਆ ਸੀ ਪਹਿਲਾਂ ਗੁਰਵਿੰਦਰ ਬਾਈ ਕੋਲੇ, ਬਾਕੀ ਆਪਣਾ ਜਾਨੂ ਢਾਲੀ ਵਾਲਾ ਆ ਗਿਆ ਸੀ ਬਾਈ, ਤੇ ਫਿਰ ਤੋਂ ਬਾਅਦ ਬਾਈ ਉਹ ਕੈਫੇ ਵਾਲੇ ਮਿੱਤਰ ਪਿਆਰੇ ਆ ਗਏ ਸੀ, ਚਾਹ ਪਾਣੀ ਉੱਥੇ ਛਕ ਲਿਆ ਸੀ। ਤੇ ਹੁਣ ਇਹ ਪ੍ਰਸ਼ਾਦਾ ਛਕ ਲਿਆ ਤੇ ਇੱਥੇ ਅਸੀਂ ਸਮਾਨ ਰੱਖ ਕੇ ਹਾਲ 'ਚ ਅਸੀਂ ਦੋ ਤਿੰਨ ਜਾਣੇ ਆ, ਇੱਕ ਬਾਈ ਉੱਧਰ ਵੀ ਆ ਬੈਠਾ ਤੇ ਇੱਕ ਬਾਈ ਇੱਧਰ ਸਾਡੇ ਕੋਲ ਵੀ ਬੈਠਾ, ਤੇ ਇਹਦਾ ਲਾਹਾ ਫੁੱਲ ਲਿਆ ਜਾ ਰਿਹਾ ਤੇ ਲਾਗੇ ਚਾਰਜਰ ਚਾਰਜ ਹੋ ਜਾਊਗਾ, ਨਾਲੇ ਸਿਸਟਮ ਕੋਈ ਬਾਹਲਾ ਰੌਲਾ ਰੱਪਾ ਨਹੀਂ ਇੱਥੇ। ਤੇ ਵੀਡੀਓ ਅੱਜ ਥੋੜ੍ਹੀ ਬਹੁਤੀ ਬਣੀ ਹੋਣੀ ਹੈ ਕਿਉਂਕਿ ਅੱਜ ਪਹਿਲਾ ਦਿਨ ਸੀ, ਕੋਈ ਰਸਤੇ ਵਿੱਚ ਹੈ ਨਹੀਂ ਸੀ। ਫਤਿਹਗੜ੍ਹ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾਤੇ ਸੀਗੇ, ਜਿੰਨਾ ਵੀਰਾਂ ਭੈਣਾਂ ਨਾਲ ਮੇਲੇ ਹੋਏ, ਸੇਵਾ ਪਾਣੀ ਕੀਤਾ, ਜਿੰਨੀ ਕੁ ਮਦਦ ਕੀਤੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਕੱਲ੍ਹ ਨੂੰ ਆਪਣਾ ਦੂਜਾ ਦਿਨ ਇੱਥੋਂ ਬਾਈ ਹੁਣਾਂ ਨੇ ਸਲੀਪਿੰਗ ਬੈਗ ਲੈਣਾ ਹਨਾ, ਆਪਾਂ ਦੇਖਦੇ ਹਾਂ ਸੋਲਨ ਦਾ ਸ਼ਾਇਦ ਜੇ ਪਹੁੰਚਿਆ ਗਿਆ ਤਾਂ ਚੰਗੀ ਗੱਲ ਆ, ਨਹੀਂ ਰਸਤੇ ਵਿੱਚ ਕਿਤੇ ਟਿਕਾਣੇ ਕਰਾਂਗੇ ਆਪਾਂ।
ਹਾਂਜੀ।
ਤੇ ਉਸ ਤੋਂ ਬਾਅਦ ਦੇਖਾਂਗੇ ਅੱਗੇ ਆਪਾਂ ਵੀ ਸ਼ਿਮਲੇ ਵਾਲਾ ਰੂਟ ਲੈਣਾ ਉੱਥੋਂ ਸੋਲਨ ਤੋਂ ਜਾਂ ਫਿਰ ਚੈਲ ਨੂੰ ਜਾਵਾਂਗੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਅੱਗੇ ਤੁਸੀਂ ਕਰ ਦਿਆ ਕਰੋ ਜੀ। ਸਬਸਕ੍ਰਾਈਬ ਚੈਨਲ ਜਿਹਨੇ ਨਹੀਂ ਕੀਤਾ ਉਹ ਜ਼ਰੂਰ ਕਰ ਦਿਓ। ਸਫ਼ਰ ਨਾਲ ਜੁੜੇ ਰਹੋ ਜੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।